ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਕਥਾ ਕਹਾਣੀਆਂ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਇੱਕ ਕਹਾਣੀ ਤੁਹਾਨੂੰ ਸੁਣਾਵਾਂਗੇ। ਕਹਾਣੀ ਹੈਗੀ ਆ ਵੀ ਜਿੱਦਾਂ ਕਹਿੰਦੇ ਆ ਨਾ, ਜੋ ਪਰਮਾਤਮਾ ਕਰਦਾ ਚੰਗਾ ਹੀ ਕਰਦਾ, ਹੈ ਨਾ। ਮਤਲਬ ਬਹੁਤ ਵਿਦਵਾਨ ਵੀ ਇਹ ਚੀਜ਼ ਕਹਿੰਦੇ ਆ, ਹੈ ਨਾ। ਇਸ ਤਰ੍ਹਾਂ ਦੀ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਆ। ਇੱਕ ਨਾ ਇਨਸਾਨ ਹੁੰਦਾ, ਉਹ ਬਹੁਤ ਹੀ ਪਰਮਾਤਮਾ 'ਤੇ ਵਿਸ਼ਵਾਸ ਕਰਦਾ ਹੁੰਦਾ, ਬਹੁਤ ਵਧੀਆ, ਮਤਲਬ ਠੀਕ ਹੁੰਦਾ, ਉਹਦੀ ਕਮਾਈ ਵੀ ਵਧੀਆ ਹੁੰਦੀ ਆ। ਉਹ ਪਿੰਡ 'ਚ ਜਿੱਦਾਂ ਸਾਰਿਆਂ ਨੂੰ ਪਤਾ ਹੁੰਦਾ, ਉਹ ਬਹੁਤ ਸਬਰ ਸੰਤੋਖ ਵਾਲਾ ਬੰਦਾ ਹੁੰਦਾ ਅਤੇ ਉਹ ਸੋਚਦਾ ਵੀ ਠੀਕ ਆ, ਵਧੀਆ ਲਾਈਫ ਚੱਲ ਰਹੀ ਆ, ਹੈ ਨਾ, ਜੋ ਵੀ ਹੁੰਦਾ ਚੰਗੇ ਲਈ ਹੀ ਹੁੰਦਾ। ਇਸ ਤਰ੍ਹਾਂ ਜੀ ਉਹ ਇਨਸਾਨ ਆਪਣੀ ਲਾਈਫ ਵਧੀਆ ਤਰੀਕੇ ਨਾਲ ਜੀ ਰਿਹਾ ਹੁੰਦਾ, ਹੈ ਨਾ। ਅਤੇ ਇੱਕ ਦਿਨ ਕੋਈ ਬੱਚਾ, ਹੈ ਨਾ, ਇੱਦਾਂ ਖੇਡਦਾ ਹੁੰਦਾ ਤਾਂ ਦਰਵਾਜ਼ੇ 'ਚ ਨਾ ਉਹਦੀ ਉਂਗਲ ਆ ਜਾਂਦੀ ਆ, ਉਂਗਲ ਕੱਟ ਹੋ ਜਾਂਦੀ ਆ, ਹੈ ਨਾ। ਉਹਦੇ ਮਾਂ ਉਹ ਬੱਚਾ ਬਹੁਤ ਜ਼ਿਆਦਾ ਰੋਂਦਾ, ਉਹਦੇ ਮਾਂ ਬਾਪ ਉਹਨੂੰ ਹੋਸਪਿਟਲ ਲੈ ਕੇ ਜਾਂਦੇ ਆ। ਹੋਸਪਿਟਲ ਲੈ ਕੇ ਜਾਂਦੇ ਆ ਤਾਂ ਉੱਥੇ ਜਾ ਕੇ ਉਹ ਬੱਚਾ ਜਿਹੜਾ ਰੋਂਦਾ ਤਾਂ ਉਹਦਾ ਡਾਕਟਰ ਦੇਖਦਾ ਉਹਦੀ ਉਂਗਲ, ਪਰ ਉਹਦੀ ਉਂਗਲ ਨਹੀਂ ਜੁੜਦੀ ਹੈਗੀ, ਹੈ ਨਾ। ਅਤੇ ਉਹ ਘਰੇ ਲੈ ਆਉਂਦੇ ਆ ਉਹਨੂੰ, ਹੈ ਨਾ। ਜਦੋਂ ਉਹ ਜਿਹੜਾ ਜਿੱਦਾਂ ਬੰਦਾ ਰੱਬ 'ਤੇ ਬਹੁਤ ਵਿਸ਼ਵਾਸ ਕਰਦਾ ਹੁੰਦਾ ਨਾ, ਜਿਹੜਾ ਕਹਿੰਦਾ ਹੁੰਦਾ ਵੀ ਵੀ ਜੋ ਹੁੰਦਾ ਚੰਗਾ ਹੀ ਹੁੰਦਾ, ਹੈ ਨਾ। ਉਹ ਜਦੋਂ ਦੇਖਦਾ ਉਹਨੂੰ ਉਂਗਲ ਵੀ ਇਹਦੀ ਉਂਗਲ ਨਹੀਂ ਜੁੜੀ ਹੈਗੀ, ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਵੀ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਜੋ ਰੱਬ ਕਰਦਾ ਚੰਗਾ ਹੀ ਕਰਦਾ। ਅਤੇ ਲੋਕ ਨਾ ਬਹੁਤ ਗੁੱਸਾ ਕਰਦੇ ਆ, ਉਹਦੇ ਮਾਂ ਬਾਪ ਵੀ ਬੱਚੇ ਦੇ ਬਹੁਤ ਗੁੱਸਾ ਕਰਦੇ ਆ ਵੀ ਸਾਡੇ ਬੱਚੇ ਦੀ ਉਂਗਲ ਕੱਟ ਹੋ ਗਈ ਅਤੇ ਤੂੰ ਕਹਿੰਦਾ ਜੋ ਕਰਦਾ ਰੱਬ ਚੰਗਾ ਹੀ ਕਰਦਾ, ਇਹ ਕਿਵੇਂ ਹੋ ਸਕਦਾ, ਹੈ ਨਾ। ਉਹ ਬੰਦਾ ਉੱਥੋਂ ਚੁੱਪਚਾਪ ਚਲਿਆ ਜਾਂਦਾ, ਹੈ ਨਾ। ਉਹ ਕਹਿੰਦਾ ਕੋਈ ਗੱਲ ਨਹੀਂ, ਮਤਲਬ ਇੰਨਾ ਕੁ ਕਹਿ ਕੇ ਚਲਿਆ ਜਾਂਦਾ ਵੀ ਕੋਈ ਗੱਲ ਨਹੀਂ, ਕਹਿੰਦਾ ਸਮਾਂ ਆਉਣ 'ਤੇ, ਵਕਤ ਆਉਣ 'ਤੇ ਤੁਹਾਨੂੰ ਆਪੇ ਪਤਾ ਲੱਗ ਜੂਗਾ ਆਉਣ ਵਾਲੇ ਟਾਈਮ ਦੇ ਵਿੱਚ, ਹੈ ਨਾ, ਵੀ ਇਹ ਤਾਂ ਰੱਬ ਨੂੰ ਪਤਾ ਵੀ ਜੋ ਵੀ ਹੋਇਆ, ਹੈ ਨਾ। ਵੀ ਮੈਂ ਤਾਂ ਇਹੀ ਕਹੂੰਗਾ ਵੀ ਇਹ ਰੱਬ ਦੀ ਕਰਨੀ ਆ, ਵੀ ਜੋ ਵੀ ਹੋਇਆ ਕੁਦਰਤੀ ਹੋਇਆ, ਚੰਗਾ ਹੋਇਆ। ਇਸ ਤਰ੍ਹਾਂ ਜੀ ਉਹ ਬੰਦਾ ਚਲਿਆ ਜਾਂਦਾ, ਇੱਦਾਂ ਟਾਈਮ ਲੰਘ ਜਾਂਦਾ। ਅਤੇ ਇੱਕ ਵਾਰ ਕੀ ਹੁੰਦਾ ਨਾ, ਜਿਹੜੇ ਜ ਹੁੰਦੇ ਆ ਆਪਣੇ ਜੰਗਲੀ ਕਬੀਲੇ ਦੇ ਲੋਕ ਹੁੰਦੇ ਆ, ਉਹਨਾਂ ਨੇ ਬਲੀ ਦੇਣੀ ਹੁੰਦੀ ਆ। ਉਹ ਜਿੱਦਾਂ ਨਾ ਉਹਨਾਂ ਦੀ ਰਵਾਇਤ ਹੁੰਦੀ ਆ, ਉਹ ਹਰੇਕ ਪਿੰਡ 'ਚੋਂ ਹਰੇਕ ਬਲੀ ਲਈ ਇੱਕ ਬੱਚਾ ਚੱਕਦੇ ਹੁੰਦੇ ਆ। ਅਤੇ ਉਹ ਛੇ ਮਹੀਨੇ ਦੇ ਲੰਘ ਜਾਂਦੇ ਆ, ਇੱਦਾਂ ਇੱਦਾਂ ਕਰਦੇ, ਤਾਂ ਉਹਨਾਂ ਦੇ ਪਿੰਡ ਦੀ ਵਾਰੀ ਆ ਜਾਂਦੀ ਆ। ਜਦੋਂ ਉਹਨਾਂ ਦੇ ਪਿੰਡ 'ਚ ਆਉਂਦੇ ਆ ਤਾਂ ਉਹ ਉਸੇ ਬੱਚੇ ਨੂੰ ਚੱਕ ਲੈਂਦੇ ਆ ਜਿਹਦੀ ਉਂਗਲ ਕੱਟੀ ਹੁੰਦੀ ਆ। ਜਦੋਂ ਉਹ ਬੱਚੇ ਨੂੰ ਚੱਕਦੇ ਆ ਜਿਹਦੀ ਉਂਗਲ ਕੱਟੀ ਹੁੰਦੀ ਆ, ਤਾਂ ਉਹਨੂੰ ਲੈ ਜਾਂਦੇ ਆ ਉਹ, ਅਤੇ ਉਹਦੇ ਮਾਂ ਬਾਪ ਬਹੁਤ ਰੋਂਦੇ ਆ। ਉਹ ਬੰਦਾ ਵੀ ਦੇਖਦਾ ਜਿਹੜਾ ਇਨਸਾਨ ਜਿੱਦਾਂ, ਹੈ ਨਾ, ਉਹਨੂੰ ਕਹਿੰਦਾ ਹੁੰਦਾ ਵੀ ਜੋ ਹੁੰਦਾ ਰੱਬ ਚੰਗੇ ਲਈ ਹੀ ਕਰਦਾ, ਹੈ ਨਾ। ਅਤੇ ਉਹ ਹੈ ਨਾ ਜਦੋਂ ਜਾਂ ਲੈ ਜਾਂਦੇ ਆ ਉਹਨੂੰ, ਸਾਰਾ ਤਿਆਰ ਕਰਦੇ ਆ, ਸਾਰਾ ਕੁਛ ਕਰਦੇ ਆ। ਜਿਹੜਾ ਕਬੀਲੇ ਦਾ ਸਰਦਾਰ ਹੁੰਦਾ ਨਾ, ਉਹ ਬੱਚੇ ਦੀ ਉਂਗਲ ਦੇਖ ਲੈਂਦਾ ਵੀ ਇਹਦੀ ਤਾਂ ਉਂਗਲ ਵੱਢ ਹੋਈ ਹੋਈ ਆ, ਵੀ ਇਹਦੀ ਬਲੀ ਅਸੀਂ ਦੇਵਾਂਗੇ ਉਹਦਾ ਕੋਈ ਫਾਇਦਾ ਹੀ ਨਹੀਂ ਹੈਗਾ। ਵੀ ਉਹਨਾਂ ਨੂੰ ਹੁੰਦਾ ਨਾ ਕਿ ਵੀ ਜੇ ਅਸੀਂ ਕਿਸੇ ਦੀ ਬਲੀ ਦੇਵਾਂਗੇ ਤਾਂ ਸਾਡੇ ਖੁਸ਼ਹਾਲੀ ਆਊਗੀ, ਖੁਸ਼ੀਆਂ ਆਉਣਗੀਆਂ, ਉਹਨਾਂ ਦੀਆਂ ਰਵਾਇਤਾਂ ਹੁੰਦੀਆਂ ਨੇ। ਤਾਂ ਉਹ ਕੀ ਕਰਦੇ ਆ, ਉਹ ਬੱਚੇ ਨੂੰ ਉਵੇਂ ਹੀ ਛੱਡ ਜਾਂਦੇ ਆ। ਉਹਨਾਂ ਨੇ ਉਸ ਪਿੰਡ 'ਚੋਂ ਇੱਕੋ ਹੀ ਬੱਚਾ ਚੱਕਣਾ ਹੁੰਦਾ ਅਤੇ ਉਹ ਉਸ ਬੱਚੇ ਨੂੰ ਉੱਥੇ ਛੱਡ ਜਾਂਦੇ ਆ ਅਤੇ ਦੂਸਰੇ ਪਿੰਡ 'ਚ ਚਲੇ ਜਾਂਦੇ ਆ। ਤਾਂ ਉਹਦੇ ਮਾਂ ਬਾਪ ਇੰਨੇ ਖੁਸ਼ ਹੁੰਦੇ ਆ ਬਹੁਤ ਜ਼ਿਆਦਾ, ਹੈ ਨਾ। ਅਤੇ ਉਹ ਕ ਜਿੱਦਾਂ ਉਹਨਾਂ ਨੂੰ ਦੱਸ ਜਾਂਦੇ ਆ ਵੀ ਤੁਹਾਡੇ ਬੱਚੇ ਦੀ ਤਾਂ ਉਂਗਲ ਕੱਟੀ ਹੋਈ ਆ, ਅਸੀਂ ਇਹਨੂੰ ਵੀ ਅਸੀਂ ਇਹਦੀ ਬਲੀ ਨਹੀਂ ਦੇ ਸਕਦੇ ਹੈਗੇ, ਹੈ ਨਾ। ਅਤੇ ਉਹਦੇ ਮਾਂ ਬਾਪ ਬਹੁਤ ਖੁਸ਼ ਹੁੰਦੇ ਆ, ਰੋਂਦੇ ਆ। ਉੱਥੇ ਹੀ ਉਸ ਟਾਈਮ 'ਤੇ ਨਾ ਉਹ ਬੰਦਾ ਉੱਥੇ ਆ ਜਾਂਦਾ। ਉਹ ਕਹਿੰਦੇ, ਉਹਦੇ ਮਾਂ ਬਾਪ ਕਹਿੰਦੇ ਵੀ ਤੂੰ ਸਹੀ ਕਹਿੰਦਾ ਸੀਗਾ ਵੀ ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ, ਵੀ ਇਹਦੀ ਉਂਗਲ ਕੱਟੀ ਹੋਈ ਹੋਣ ਦੀ ਵਜ੍ਹਾ ਦੇ ਨਾਲ ਵੀ ਅੱਜ ਸਾਡਾ ਬੱਚੇ ਦੀ ਜਾਨ ਬਚ ਗਈ, ਹੈ ਨਾ। ਅਤੇ ਦੇਖੋ ਜੀ, ਇਸ ਤਰ੍ਹਾਂ ਹੁੰਦਾ ਹੈ ਨਾ, ਅੰਧ ਵਿਸ਼ਵਾਸ 'ਚ ਨਹੀਂ ਪੈਣਾ ਚਾਹੀਦਾ ਹੈਗਾ। ਵੀ ਆਪਾਂ ਕਹਿੰਦੇ ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ, ਬਿਨਾਂ ਕੋਈ ਕਰਮ ਕੀਤੇ। ਐ ਨਹੀਂ ਵੀ ਤੁਸੀਂ ਹੱਥ 'ਤੇ ਹੱਥ ਰੱਖ ਕੇ ਬੈਠ ਜਾਓ ਵੀ ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ, ਵੀ ਕੋਈ ਕਰਮ ਕਰਨ ਦੀ ਤਾਂ ਜ਼ਰੂਰਤ ਨਹੀਂ, ਮਿਹਨਤ ਕਰਨ ਦੀ ਤਾਂ ਜ਼ਰੂਰਤ ਨਹੀਂ। ਇਸ ਤਰ੍ਹਾਂ ਨਹੀਂ ਹੁੰਦਾ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਨਾ ਇੱਦਾਂ ਦੇ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ, ਇੱਦਾਂ ਦੇ ਕੰਮ ਹੋ ਜਾਂਦੇ ਆ ਸਾ ਜੋ ਸਾਨੂੰ ਨਹੀਂ ਚੰਗੇ ਲੱਗਦੇ, ਹੈ ਨਾ, ਵੀ ਇਹ ਕਿਉਂ ਹੋ ਗਿਆ। ਅਤੇ ਫਿਰ ਸਮਾਂ ਆਉਣ 'ਤੇ ਸਾਨੂੰ ਉਹਦੀ ਸਮਝ ਆਉਂਦੀ ਹੈ ਕਿ ਵੀ ਜੋ ਕੀਤਾ ਸੀ ਪਰਮਾਤਮਾ ਨੇ ਚੰਗਾ ਹੀ ਕੀਤਾ ਸੀ। ਸਤਿ ਸ਼੍ਰੀ ਅਕਾਲ ਜੀ। Please like, share and subscribe my channel. Thank you.